ਸਾਨੂੰ ਤਾਂ ਮਾਣ ਇਸੇ ਲਈ ਬਹੁਤ ਮਹਿਸੂਸ ਹੋ ਰਿਹਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ ਹੈ। ਤੁਸੀਂ ਇਸ ਪਿੰਡ ਦੇ ਵਿੱਚ ਜੰਮੇ ਪਲੇ ਹੋ, ਕੀ ਇਤਿਹਾਸ ਕਹਿੰਦਾ ਹੈ, ਕਿਸ ਤਰੀਕੇ ਦਾ ਮਾਣ ਮਹਿਸੂਸ ਕਰਕੇ ਪੂਰੀ ਦੁਨੀਆ ਨੂੰ ਵਿਚਰਦੇ ਹੋ?
ਸਭ ਤੋਂ ਪਹਿਲਾਂ ਜੀ Rozana Spokesman ਦਾ, vehli janta records ਦਾ ਤੇ tarsem jassar, ਗੁਰਪ੍ਰੀਤ ਸਿੰਘ ਘੁੱਗੀ, ਜਿਨ੍ਹਾਂ ਨੇ ਇੰਨੀ ਵੱਡੀ ਫਿਲਮ ਬਣਾਈ ਹੈ guru nanak jahaz, ਇੱਕ ਤਰੀਕ ਨੂੰ ਸਿਨੇਮੇ ਘਰਾਂ ਦੇ ਅੰਦਰ ਰਿਲੀਜ਼ ਹੋਣ ਜਾ ਰਹੀ ਆ।
ਜੀ।
ਤੁਸੀਂ ਸਾਰਿਆਂ ਦਾ ਇਸ ਮੀਡੀਆ ਅਦਾਰੇ ਦਾ, ਸਰਹਾਲੀ ਸਾਹਿਬ ਇਤਿਹਾਸਿਕ ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦ ਸਿੰਘਾਂ, ਮਹਾਂਪੁਰਖਾਂ ਦੀ ਧਰਤੀ ਤੇ ਪਹੁੰਚ ਤੇ ਜੀ ਆਇਆਂ ਨੂੰ ਕਹਿੰਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ।
ਸ਼ੁਕਰ ਸ਼ੁਕਰ।
ਸਰਹਾਲੀ ਸਾਹਿਬ ਐਨ ਐਚ ਚੁਰੰਜਾ ਦੇ ਉੱਤੇ, ਅੰਮ੍ਰਿਤਸਰ ਬਠਿੰਡਾ ਹਾਈਵੇ, ਤਰਨਤਾਰਨ ਜ਼ਿਲ੍ਹੇ ਤਹਿਸੀਲ ਪੱਟੀ ਦੇ ਅੰਦਰ ਸਭ ਤੋਂ ਮਾਝੇ ਦਾ ਵੱਡੇ ਪਿੰਡਾਂ ਦੇ ਅੰਦਰੋਂ ਇੱਕ ਹੈ। ਪੰਦਰਾਂ ਤੋਂ ਸੋਲਾਂ ਹਜ਼ਾਰ ਇਸ ਪਿੰਡ ਦੀ ਆਬਾਦੀ ਹੈ, ਦਸ ਹਜ਼ਾਰ ਦੇ ਕਰੀਬ ਵੋਟਾਂ ਨੇ। ਗੁਰੂ ਅਰਜਨ ਦੇਵ ਪਾਤਸ਼ਾਹ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹਨਾਂ ਦੇ ਵਰ ਦਿੱਤੇ ਨੇ। ਬਹਾਦਰ ਬਾਬਾ ਬਿਧੀ ਚੰਦ ਜੀ, ਜਿਹੜੇ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਥਾਪੜਾ ਮਿਲਿਆ ਸੀ, ਬਿਧੀ ਚੰਦ ਸੀਨਾ ਗੁਰੂ ਕਾ ਸ਼ੀ ਸੀਨਾ, ਉਹਨਾਂ ਦਾ ਵੀ ਜੱਦੀ ਘਰ ਜਿਹੜਾ ਇੱਥੇ ਸਾਡੇ ਲਾਗੇ ਚ ਬੱਚਾ ਸਾਹਿਬ ਗੁਰਦੁਆਰੇ ਉਹ ਹੈ। ਬਾਬਾ ਬੁੱਢਾ ਸਾਹਿਬ ਵੀ ਆਏ ਨੇ। ਉਹਦੇ ਬਾਅਦ ਵੱਡੇ ਸ਼ਹੀਦ ਸਿੰਘ ਬਾਬਾ ਰਾਜੂ ਸਿੰਘ ਜੀ ਵੀ ਇਸ ਨਗਰ ਤੋਂ ਹੋਏ ਨੇ। ਸ਼ਹੀਦ ਮਿਸਲ ਤਰਨਾ ਦਲ, ਜਿਹਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਬਾਬਾ ਨੌਧ ਸਿੰਘ ਜੀ, ਉਹਨਾਂ ਦੇ ਸੱਤਵੇਂ, ਅੱਠਵੇਂ ਤੇ ਨੌਵੇਂ ਮੁਖੀ ਤਿੰਨੋਂ ਬਾਬਾ ਜੱਸਾ ਸਿੰਘ ਹੋਣੀ, ਬਾਬੇ ਨੰਦ ਸਿੰਘ ਜੀ, ਬਾਬੇ ਰਾਮ ਸਿੰਘ ਆ, ਬਾਬੇ ਪ੍ਰਤਾਪ ਸਿੰਘ ਹੋਣੀ ਆਏ।
ਜੀ।
ਉਹ ਸਾਰਿਆਂ ਦਾ ਨਗਰ ਹੀ ਹੈ, ਉਹਨਾਂ ਦਾ ਇਹ ਸਥਾਨ ਹੈ, ਇੱਥੇ ਉਹਨਾਂ ਦਾ ਭੋਰਾ ਹੈ ਤੇ ਬਾਬੇ ਰਾਮ ਸਿੰਘ ਜੀ ਦਾ ਡੇਰਾ, ਉਹਨਾਂ ਦਾ ਗੁਰਦੁਆਰਾ ਸੁਸ਼ੋਭਿਤ ਹੈ। ਤੇ ਮਾਝੇ ਦੀ ਤੇ ਪੰਜਾਬ ਦੀ ਸਭ ਤੋਂ ਵੱਡੀ ਤੇ ਸਭ ਤੋਂ ਵੱਡੀ ਸੰਪਰਦਾਇ ਚੋਂ ਇੱਕ ਸੰਤ ਬਾਬਾ ਸੰਪਰਦਾਇ, ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ, ਉਹਨਾਂ ਦਾ ਜੱਦੀ ਪਿੰਡ, ਉਹਨਾਂ ਦਾ ਜੱਦੀ ਰਿਹਾਇਸ਼ ਤੇ ਉਹਨਾਂ ਦਾ ਸਾਰਾ ਹੈੱਡਕੁਆਟਰ ਇਸ ਪਿੰਡ ਦੇ ਅੰਦਰ ਸਥਾਪਿਤ ਹੈ।
ਜੀ।
ਬਾਬਾ ਤਾਰਾ ਸਿੰਘ ਵੱਡੇ ਮਹਾਂਪੁਰਖ ਹੋਏ ਨੇ, ਬ੍ਰਹਮ ਗਿਆਨੀ ਹੋਏ ਨੇ ਤੇ ਦੁਨੀਆ 'ਚ ਲੱਖਾਂ ਲੋਕ ਉਹਨਾਂ ਨੂੰ ਮੰਨਦੇ ਨੇ। ਤੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਨੇ, ਆਸਟ੍ਰੇਲੀਆ ਨੇ, ਉੱਥੇ ਸੰਗਤਾਂ ਦੇ ਗ੍ਰਹਿ ਦੇ ਉੱਤੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਮੇਰੀ ਰਾਤੀ ਕਿ ਤੁਸੀਂ ਸਾਡੇ ਕੋਲ ਇੱਥੇ ਮੀਡੀਆ ਅਦਾਰੇ ਨੇ ਆਉਣਾ, ਤੇ ਬੜੇ ਖੁਸ਼ ਹੋਏ ਤੇ ਸਾਡੀ ਜਿੰਨੀ ਸੰਪਰਦਾਇ ਦੇ ਹੈੱਡ ਗ੍ਰੰਥੀ, ਸੀਨੀਅਰ ਜਥੇਦਾਰ ਦੀ ਸਾਡੀ ਡਿਊਟੀ ਲਈ ਕਿ ਤੁਹਾਡਾ ਸਹਿਯੋਗ ਕਰਨਾ ਤੇ ਸਾਡੇ ਪਿੰਡ ਦਾ ਤੇ ਸਾਡਾ ਜਿਹੜਾ ਇਤਿਹਾਸ ਆ ਵੱਧ ਤੋਂ ਵੱਧ ਵਰਲਡ ਦੇ ਅੰਦਰ, ਦੁਨੀਆ ਦੇ ਅੰਦਰ ਵੱਧ ਤੋਂ ਵੱਧ ਲੋਕਾਂ ਦੇ ਤੱਕ ਪਹੁੰਚਿਆ ਜਾਵੇ। ਤੇ ਤਹਿ ਦਿਲੋਂ ਫਿਰ ਤੋਂ ਧੰਨਵਾਦ ਕਰਾਂਗੇ ਜਿਹੜੀ ਇਹ ਫਿਲਮ ਬਣਨ ਦੀ ਆ, ਇਹਦੇ ਨਾਲ ਸਾਡਾ ਦਿਲ ਬਾਗੋ ਬਾਗ ਹੋ ਗਿਆ ਤੇ ਅਸੀਂ ਬੜੇ ਖੁਸ਼ ਆ ਕਿ ਸਾਡੇ ਪਿੰਡ ਦਾ, ਸਾਡੇ ਰੀਅਲ ਹੀਰੋ ਬਾਬੇ ਗੁਰਦਿੱਤ ਸਿੰਘ ਦਾ ਇਤਿਹਾਸ ਦੁਨੀਆ ਭਰ ਦੇ ਅੰਦਰ ਪਹਿਲੀ ਤਰੀਕ ਨੂੰ ਵੇਖਿਆ ਜਾਊਗਾ।
ਬਿਲਕੁਲ, ਪਹਿਲੇ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੁਸੀਂ ਬੜੇ ਸੋਹਣੇ ਤਰੀਕੇ ਦੇ ਨਾਲ ਔਰ ਬੜੇ ਮਿੱਥੇ ਹੋਏ ਤਰੀਕੇ ਦੇ ਨਾਲ ਇਸ ਪਿੰਡ ਦਾ ਇਤਿਹਾਸ ਸਾਨੂੰ ਸੰਖੇਪ ਵਿੱਚ ਦੱਸਿਆ।